ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਫੀ ਮੰਗਣਾ ਚਾਹਾਂਗੀ ਕਿ ਕਈ ਦਿਨਾਂ ਤੋਂ ਮੇਰੇ ਬਿਮਾਰ ਹੋਣ ਕਰਕੇ ਮੈਂ ਵੀਡੀਓ ਨਹੀਂ ਪਾ ਸਕੀ। ਹਜੇ ਵੀ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹਾਂ, ਪਰ ਫਿਰ ਵੀ ਅੱਜ ਇੱਕ ਛੋਟੀ ਜਿਹੀ ਵੀਡੀਓ ਮੈਂ ਕੋਸ਼ਿਸ਼ ਕਰਕੇ ਪਾ ਰਹੀ ਹਾਂ। ਅੱਜ ਆਪਾਂ ਗੱਲ ਕਰਾਂਗੇ ਜੀ ਕਿ ਵਾਹਿਗੁਰੂ ਨਾਮ ਨੂੰ ਵਾਰ-ਵਾਰ ਜਪਣ 'ਚ ਕੀ ਫਾਇਦਾ, ਜਦ ਕਿ ਆਪਾਂ ਇਹ ਗੱਲ ਮਹਾਂਪੁਰਖਾਂ ਤੋਂ ਜਾਂ ਜੋ ਕਥਾ ਵਿਚਾਰ ਕਰਦੇ ਨੇ ਗੁਰਸਿੱਖ ਕੀਰਤਨੀਏ, ਉਹਨਾਂ ਤੋਂ ਸੁਣਦੇ ਹਾਂ ਕਿ ਇੱਕ ਵਾਰ ਵਾਹਿਗੁਰੂ ਕਹਿਣ ਦਾ ਫਲ ਤੁਹਾਨੂੰ ਲੱਖਾਂ ਗੁਣਾ ਮਿਲ ਜਾਂਦਾ ਹੈ। ਜੇ ਤੁਸੀਂ ਇੱਕ ਵਾਰ ਵਾਹਿਗੁਰੂ ਕਹਿੰਦੇ ਹੋ ਤਾਂ ਉਹ ਤੁਹਾਡੇ ਖਜ਼ਾਨੇ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਜਮ੍ਹਾਂ ਹੋ ਜਾਂਦਾ ਹੈ। ਪਰ ਫਿਰ ਵੀ ਸਾਨੂੰ ਵਾਰ-ਵਾਰ ਤੋਤਾ ਰਟਣ ਵਾਂਗ ਵਾਹਿਗੁਰੂ ਵਾਹਿਗੁਰੂ ਕਹਿਣ ਲਈ ਕਿਉਂ ਆਖਿਆ ਜਾਂਦਾ? ਸਾਧ ਸੰਗਤ ਜੀ, ਵੀਡੀਓ ਲੰਬੀ ਨਾ ਹੋਵੇ ਇਸ ਲਈ ਮੈਂ ਛੋਟੀ ਜਿਹੀ ਉਦਾਹਰਨ ਨਾਲ ਹੀ ਸਮਝਾਵਾਂਗੀ। ਸਾਧ ਸੰਗਤ ਜੀ, ਜਿਸ ਸ੍ਰਿਸ਼ਟੀ ਵਿੱਚ ਆਪਾਂ ਪੈਦਾ ਹੋਏ ਹਾਂ, ਇੱਥੇ ਜਿਹੜੀ ਕਿਰਿਆ ਚੱਲਦੀ ਹੈ ਉਹ ਬਾਰ-ਬਾਰ ਦੁਹਰਾਉਣ ਵਾਲੀ ਕਿਰਿਆ ਚੱਲਦੀ ਹੈ। ਜਿਵੇਂ ਕਿ ਬਾਰ-ਬਾਰ ਦਿਨ ਰਾਤ ਆਉਂਦੇ ਨੇ, ਦਿਨ ਤੋਂ ਬਾਅਦ ਫਿਰ ਰਾਤ ਆਉਂਦੀ ਆ, ਰਾਤ ਤੋਂ ਬਾਅਦ ਫਿਰ ਦਿਨ ਆਉਂਦਾ। ਤੇ ਇਸ ਤਰ੍ਹਾਂ ਹੀ ਇਨਸਾਨ ਬਾਰ-ਬਾਰ ਭੋਜਨ ਛਕਦਾ, ਬਾਰ-ਬਾਰ ਸਵਾਸ ਲੈਂਦਾ, ਬਾਰ-ਬਾਰ ਇਨਸਾਨ ਦਾ ਦਿਲ ਧੜਕਦਾ ਤੇ ਵਾਰ-ਵਾਰ ਜਿਹੜਾ ਖੂਨ ਦਾ ਪ੍ਰਵਾਹ ਇਨਸਾਨ ਦੀਆਂ ਨਾੜਾਂ ਵਿੱਚ ਚੱਲਦਾ ਉਹ ਵੀ ਵਾਰ-ਵਾਰ ਹੁੰਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਜੇ ਕੋਈ ਚੀਜ਼ ਰੁਕ ਜਾਂਦੀ ਹੈ ਤਾਂ ਆਪਾਂ ਇਹ ਚੀਜ਼ ਕਹਿੰਦੇ ਹਾਂ ਕਿ ਇਨਸਾਨ ਦੀ ਜ਼ਿੰਦਗੀ ਖਤਮ ਹੋ ਗਈ ਹੈ। ਉਸੇ ਤਰ੍ਹਾਂ ਹੀ ਜੇ ਅਸੀਂ ਵਾਹਿਗੁਰੂ ਨਾਮ ਵਾਰ-ਵਾਰ ਜਪਦੇ ਹਾਂ ਤਾਂ ਸਾਡੇ ਮਨ ਦੀ ਮੈਲ ਜਿਹੜੀ ਆ ਕਿ ਉਹ ਹਰ ਰੋਜ਼ ਥੋੜ੍ਹੀ ਹੀ ਥੋੜ੍ਹੀ ਸਾਫ਼ ਹੁੰਦੀ ਰਹਿੰਦੀ ਹੈ। ਸਾਧ ਸੰਗਤ ਜੀ, ਇਸ ਛੋਟੀ ਜਿਹੀ ਵੀਡੀਓ ਦੇ ਨਾਲ ਵਾਹਿਗੁਰੂ ਮੰਤਰ ਨੂੰ ਕਿਉਂ ਅਸੀਂ ਬਾਰ-ਬਾਰ ਜਪਦੇ ਹਾਂ ਉਸ ਬਾਰੇ ਦੱਸਣ ਦੀ ਕੋਸ਼ਿਸ਼ ਕਰੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ।